ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਅੱਜ ਪਸ਼ਮੀਨੇ ਦੇ ਸੂਟ ਇੰਨੇ ਕੁ ਜ਼ਿਆਦਾ ਬਣ ਕੇ ਜਾ ਰਹੇ ਨੇ ਹਨਾ, ਤੇ ਰੋਜ਼ ਵਾਂਗੂ ਡੇਲੀ ਆਪਾਂ ਦੇਖੀਏ ਤਾਂ ਆਪਣੇ ਡੇਲੀ 10-12 ਕਲਰ ਜਿਹੜੇ ਆਉਂਦੇ ਜਾਂਦੇ ਰਹਿੰਦੇ ਨੇ ਹਨਾ, ਰਿਪੀਟ ਕਲਰ ਵੀ ਹੁੰਦੇ ਰਹਿੰਦੇ ਨੇ। ਤੇ ਲਓ ਜੀ, ਕੁਛ ਕੁ ਸੂਟ ਅੱਜ ਆਪਣੇ ਕੋਲੇ ਜਿਹੜੇ ਬੁਕਿੰਗ ਵਿੱਚ ਆਪਣੇ ਕੋਲੇ ਆਰਡਰ ਨੇ, ਉਹ ਸੂਟ ਆਪਾਂ ਅੱਜ ਕੱਢੇ ਹੋਏ ਨੇ, ਕਿਉਂਕਿ ਜਿਹੜੇ ਸੂਟ ਵਰਕ ਤੇ ਲੱਗਣੇ ਹੁੰਦੇ ਉਹਨਾਂ ਨੂੰ ਆਪਾਂ ਇੱਕ ਸਾਈਡ ਕੱਢ ਦਿੰਦੇ ਹਾਂ। ਤੇ ਇੱਕ ਤੁਹਾਨੂੰ ਇੱਕ ਵਾਰ ਅੱਜ ਫੇਰ ਪਸ਼ਮੀਨੇ ਦੀ ਵਧੀਆ ਜਿਹੀ ਵੀਡੀਓ ਬਣਾ ਕੇ ਦਿਖਾਉਣ ਲੱਗੇ ਹਾਂ, ਕਿਉਂਕਿ ਮੇਰੀਆਂ ਭੈਣਾਂ ਨੂੰ ਹਨਾ ਫੋਟੋਆਂ ਰਾਹੀਂ ਜਿਹੜੀਆਂ ਕੁਆਲਿਟੀ ਨਹੀਂ ਚੈੱਕ ਹੁੰਦੀ, ਉਹ ਆਪਾਂ ਤੁਹਾਨੂੰ ਇੱਕ ਵੀਡੀਓ ਰਾਹੀਂ ਇਸ ਤਰ੍ਹਾਂ ਕੁਆਲਿਟੀ ਜਿਹੜੀ ਇਹਦੀ ਚੈੱਕ ਕਰਾ ਦਿੰਦੇ ਹਾਂ, ਤਾਂ ਜੋ ਤੁਸੀਂ ਬੇਝਿਜਕ ਹੋ ਕੇ ਕੋਈ ਵੀ ਸਟੱਫ ਦਾ ਆਰਡਰ ਦੇ ਸਕਦੇ ਹੋ ਹਨਾ। ਇਹ ਆਪਾਂ ਸਟੱਫ ਦੀ ਗਾਰੰਟੀ ਲੈਂਦੇ ਹਾਂ ਵੀ ਇਹ 'ਤੇ ਕੋਈ ਬੁਰ ਨਹੀਂ ਆਉਂਦਾ। ਤੇ ਲਓ ਜੀ, ਨਾਲ ਹੀ ਤੁਹਾਨੂੰ ਇਹਦਾ ਜਿਹੜਾ ਟੈਗ ਹੁੰਦਾ ਉਹ ਵੀ ਆਪਾਂ ਪ੍ਰੋਪਰ ਦਿਖਾਉਂਦੇ ਹੁੰਦੇ ਹਾਂ ਹਨਾ। ਤੇ ਲਓ ਜੀ, ਇਹ ਏਕੇ ਟੈਕਸ ਕੁਮਕੁਮ ਬ੍ਰਾਂਡ ਦੇ ਪਸ਼ਮੀਨਾ ਦੇ ਸੂਟ ਨੇ ਪਲੇਨ ਹਨਾ। ਤੇ ਬਾਕੀ ਸਿਲਕ ਪਸ਼ਮੀਨਾ ਦੀ ਥੋੜ੍ਹੀ ਜਿਹੀ ਮੰਗ ਘੱਟ ਹੈ। ਇਹ ਸੂਟ ਜਿਹੜੇ ਆਪਣੇ ਕੋਲ ਰਿਪੀਟ ਦੇਖੋ, ਰਿਪੀਟ ਬਣਦੇ ਹੀ ਰਹਿੰਦੇ, ਜਿਵੇਂ ਕਿ ਹੁਣ ਸਰਦੀ ਹਜੇ ਸ਼ੁਰੂ ਹੋਈ ਹੈ ਤੇ ਸੂਟ ਆਪਣੇ ਕੋਲ ਇੰਨਾ ਕੁ ਸਟਾਕ ਇਹਦਾ ਬਣ ਚੁੱਕਿਆ ਤੇ ਬਣ ਰਿਹਾ ਹੈ ਨਾ, ਤੇ ਅੱਗੇ ਵੀ ਜਿਹੜੀ ਬੁਕਿੰਗ ਇਹਦੀ ਹੋ ਰਹੀ ਹੈ। ਜੀ, ਇੱਕ ਇੱਕ ਕਰਕੇ ਆਪਾਂ ਤੁਹਾਨੂੰ ਸਾਰੇ ਕਲਰ ਦਿਖਾ ਦਿੰਨੇ ਆ ਹਨਾ। ਤੇ ਜੋ ਸੂਟ ਆਪਣੇ ਕਿਉਂਕਿ ਇਹ ਬੁਕਿੰਗ ਦੇ ਵਿੱਚ ਹੋਏ ਆ, ਤੁਹਾਨੂੰ ਪਸੰਦ ਹੋਇਆ ਸਕਰੀਨਸ਼ਾਟ ਲੈ ਲਿਓ, ਨਾਲ ਦੀ ਨਾਲ ਆਪਾਂ ਕਲਰ ਜਿਹੜੇ ਮੰਗਵਾ ਲਾਂਗੇ, ਠੀਕ ਹੈ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਬਹੁਤ ਹੀ ਪਿਆਰਾ ਜਿਹਾ ਕਲਰ, ਤੇ ਕਲਰ ਤੁਸੀਂ ਆਪਣੇ ਆਪ ਹੀ ਬੁੱਝ ਲਿਓ ਹਨਾ। ਬਾਕੀ ਜਿਹੜੀ ਮੇਰੀ ਭੈਣ ਆਪਾਂ ਨੂੰ WhatsApp ਤੇ ਮੈਸੇਜ ਕਰੂਗੀ ਜਾਂ Instagram ਤੇ ਮੈਸੇਜ ਕਰੂਗੀ ਹਨਾ, ਤੇ ਉਹਨਾਂ ਨੂੰ ਆਪਾਂ ਚਾਰਟ ਭੇਜ ਦਿੰਦੇ ਹੁੰਦੇ ਹਾਂ, ਉਹ ਤੋਂ ਆਪਾਂ ਨੰਬਰ ਵਾਈਜ਼ ਜਿਹੜਾ ਸੂਟ ਤੁਹਾਨੂੰ ਤੱਕ ਪਹੁੰਚਦਾ ਕਰ ਦਿੰਦੇ ਹਾਂ, ਜੋ ਵੀ ਕਲਰ ਤੁਸੀਂ ਮੰਗਦੇ ਹੋ, ਠੀਕ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ, ਇਹਦੇ ਸੂਟ ਬਹੁਤ ਰਿਪੀਟ ਬਣਦੇ ਨੇ ਹਨਾ। ਤੇ ਲਓ ਜੀ, ਇਹਦੇ ਵੀ ਬਹੁਤ ਆਪਾਂ ਰਿਪੀਟ ਸੂਟ ਬਣਾ ਚੁੱਕੇ ਹਾਂ, ਮਸਟਰਡ ਜਿਹੀ ਸ਼ੇਡ ਦਾ ਸੂਟ ਹੈ। ਤੇ ਲਓ ਜੀ, ਕੱਪੜੇ ਦੀ ਜਿਹੜੀ ਤੁਸੀਂ ਕੁਆਲਿਟੀ ਉਹ ਚੈੱਕ ਕਰੋ।
ਬਹੁਤ ਹਲਕਾ ਤੇ ਸੌਫਟ ਕੱਪੜਾ। ਲਓ ਜੀ, ਜਿਵੇਂ ਜਿਵੇਂ ਵਾਸ਼ ਕਰੋਗੇ ਉਵੇਂ ਉਵੇਂ ਸੂਟ ਤੇ ਜਿਹੜੀ ਸ਼ਾਈਨ ਆਊਗੀ ਤੇ ਬਹੁਤ ਸੋਹਣਾ ਸੂਟ ਤਿਆਰ ਹੁੰਦੇ ਆ, ਹਨਾ। ਤੇ ਵਰਕ ਤੁਹਾਡੇ ਤੋਂ ਹੁੰਦਾ, ਜਿੱਦਾਂ ਦਾ ਵਰਕ ਤੁਸੀਂ ਕਹੋਗੇ ਉਦਾਂ ਦਾ ਵਰਕ ਜਿਹੜਾ ਇੱਥੇ ਹੋ ਜਾਊਗਾ। ਲਓ ਜੀ, ਸੌਂਫੀਆ ਜਿਹਾ ਕਲਰ ਜਿਹਨੂੰ ਆਪਾਂ ਕਹਿ ਦਈਏ ਬੋਰਾ। ਆਪਾਂ ਪਹਿਲੀ ਵਾਰ ਇਹ ਡਾਰਕ ਚਾਰਟ ਦੇ ਵਿੱਚ ਇਹ ਆਪਣਾ ਇੰਨਾ ਲਾਈਟ ਕਲਰ ਜਿਹੜਾ ਆਇਆ। ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਦੇਖੋ ਹੋ ਜਾਂਦਾ ਲਾਈਟਾਂ ਕਰਕੇ, ਤੇ ਵੈਸੇ ਕਈ ਵਾਰੀ ਦੇਖੋ ਇਹ ਸਹੀ ਜਿਹਾ ਕਲਰ ਆ ਜਾਂਦਾ, ਕਈ ਵਾਰੀ ਇਹ ਡਾਰਕ ਹੋ ਜਾਂਦਾ। ਬਾਕੀ ਜਿਹੜਾ ਆਪਾਂ ਸੌਂਫ ਰੰਗ ਜਿਹਾ ਕਲਰ ਕਹਿ ਦਿੰਦੇ ਆ, ਉਹ ਵਾਲਾ ਇਹ ਕਲਰ ਹੈ, ਠੀਕ ਹੈ ਜੀ। ਲਓ ਜੀ, ਆਪਾਂ ਨਾਲ ਦੀ ਨਾਲ ਤੁਹਾਨੂੰ ਇੱਦਾਂ ਸ਼ੇਡ ਰੱਖੀ ਚੱਲਾਂਗੇ ਤਾਂ ਜੋ ਤੁਹਾਨੂੰ ਜਿਹੜਾ ਫੋਟੋ ਲੈਣੀ ਸੌਖੀ ਹੋ ਜੇ। ਲਓ ਜੀ, ਲਓ ਜੀ, ਗਾਜਰੀ ਕਲਰ, ਇਹ ਹੈਗਾ ਡਾਰਕ ਗਾਜਰੀ ਕਲਰ। ਲਓ ਜੀ, ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਆਇਆ ਇਸ ਵਾਰ ਪਸ਼ਮੀਨੇ ਤੇ। ਬਾਕੀ ਇਹਦੇ ਵਿੱਚ 30 ਤੋਂ 35 ਕਲਰ ਹਰ ਵਕਤ ਆਪਣੇ ਕੋਲੇ ਦੇਖੋ ਹੁਣ ਆਉਣਗੇ, ਜਿਵੇਂ ਕਿ ਸਰਦੀ ਰਹੂਗੀ। ਦੇਖੋ ਜੀ, ਇਹ ਥੋੜ੍ਹਾ ਜਿਹਾ ਹੈਗਾ ਲਾਈਟ ਕਲਰ, ਥੋੜ੍ਹਾ ਜਿਹਾ ਵੀਡੀਓ 'ਚ ਤਾਂ ਇੱਕੋ ਜਿਹਾ ਆ ਰਿਹਾ, ਪਰ ਇਹ ਵਾਲਾ ਡਾਰਕ ਹੈਗਾ ਗਾਜਰੀ ਸ਼ੇਡ ਤੇ ਇਹ ਵਾਲਾ ਹੈਗਾ ਲਾਈਟ ਸ਼ੇਡ। ਲਓ ਜੀ, ਬਹੁਤ ਪਿਆਰੇ ਕਲਰ ਪਸ਼ਮੀਨੇ ਦੇ। ਲਓ ਜੀ, ਚੈੱਕ ਕਰੋ। ਲਓ ਜੀ, ਸੂਟਾਂ ਥੋੜ੍ਹਾ ਜਿਹਾ ਫਰਕ ਹੈ, ਕੋਈ ਡਾਰਕ ਹੈ, ਕੋਈ ਲਾਈਟ ਹੈ, ਕਿਉਂਕਿ ਸੇਮ ਜਿਹੇ ਕਲਰ ਦੇਖੋ ਆ ਰਹੇ ਨੇ। ਲਓ ਜੀ, ਤੇ ਬਲੈਕ ਕਲਰ ਵੀ ਆਪਣੇ ਕੋਲੇ ਦੇਖੋ ਅਵੇਲੇਬਲ ਹੈ। ਬਲੈਕ ਕਲਰ ਕਿਉਂਕਿ ਬਹੁਤ ਘੱਟ ਆਉਂਦਾ, ਵਾਈਟ ਹੋਇਆ, ਬਲੈਕ ਹੋਇਆ, ਹਨਾ, ਇਹ ਵੀ ਤੁਹਾਨੂੰ ਜਿਹੜੇ ਮਿਲ ਜਾਣਗੇ, ਠੀਕ ਹੈ ਜੀ। ਲਓ ਜੀ, ਕਾਫੀ ਸ਼ੇਡ। ਲਓ ਜੀ, ਚਮਕ ਦੇਖੋ ਸੂਟਾਂ 'ਚ, ਬਹੁਤ ਜ਼ਿਆਦਾ ਚਮਕ ਵਾਲਾ ਇਸ ਵਾਰ ਸਟੱਫ ਆਇਆ ਤੇ ਬਹੁਤ ਸੋਹਣੀ ਕੁਆਲਿਟੀ ਦਾ ਸਟੱਫ ਹੈ ਦੇਖੋ ਸਾਰਾ। ਲਓ ਜੀ, ਇੱਦਾਂ ਜਿਹੜੇ ਕਲਰ ਇਹਨਾਂ ਦੇ ਸਹੀ ਆ ਰਹੇ ਨੇ, ਠੀਕ ਹੈ ਜੀ। ਲਓ ਜੀ, ਰਸਟ ਸ਼ੇਡ, ਇਹਦੇ ਵੀ ਬਹੁਤ ਸੋਹਣੇ ਸੂਟ ਬਣ ਕੇ ਤਿਆਰ ਹੁੰਦੇ ਨੇ। ਲਓ ਜੀ, ਮਹਿੰਦੀ ਕਲਰ, ਇਹਦੇ ਤੇ ਆਪਾਂ ਮੰਨ ਕੇ ਚੱਲੋ 4 ਤੋਂ 5 ਸੂਟ ਆਪਣੇ ਇਸ ਟਾਈਮ ਬਣ ਕੇ ਜਾ ਚੁੱਕੇ ਨੇ ਮਹਿੰਦੀ ਕਲਰ ਤੇ। ਬਹੁਤ ਸੋਹਣਾ ਦੇਖੋ ਵਰਕ ਉੱਠ ਕੇ ਆਇਆ, ਕਲਰ ਵੀ ਬਹੁਤ ਉੱਠ ਕੇ ਆਏ। ਆਪਣੀਆਂ ਵੀਡੀਓ ਜਿਹੜੀਆਂ ਤੁਸੀਂ ਦੇਖ ਸਕਦੇ ਹੋ, YouTube ਤੇ ਵੀ ਆਪਣੀ ਦੇਖ ਸਕਦੇ ਹੋ, Instagram ਤੇ ਵੀ ਜਿਹੜੀ ਵੀਡੀਓ ਦੇਖ ਸਕਦੇ ਹੋ। ਬਹੁਤ ਸੂਟ ਜਿਹੜੇ ਇਸ ਵਾਰ ਆਪਾਂ ਇਸ ਕਲਰ ਤੇ ਬਣਾ ਕੇ ਭੇਜ ਚੁੱਕੇ ਹਾਂ, ਠੀਕ ਹੈ ਜੀ। ਲਓ ਜੀ, ਚੈੱਕ ਕਰੋ ਇਹ ਵਾਲਾ ਸੂਟ। ਲਓ ਜੀ, ਇਹ ਆ ਗਿਆ ਡਾਰਕ, ਜਿਹਨੂੰ ਆਪਾਂ ਜਾਮਣੀ ਦਾ ਸ਼ੇਡ ਕਹਿ ਦਿੰਦੇ, ਥੋੜ੍ਹਾ ਜਿਹਾ ਗੁਲਾਬੀ ਆ ਰਿਹਾ, ਪਰ ਇਹ ਜਾਮਣੀ ਸ਼ੇਡ ਆ ਜੀ।
ਲਓ ਜੀ, ਪ੍ਰੋਪਰ ਕਲਰ ਥੋੜਾ ਜਿਹਾ ਆ ਰਿਹਾ, ਕਿਉਂਕਿ ਜਿਹੜਾ ਲਵੈਂਡਰ ਸ਼ੇਡ ਹੁੰਦਾ ਚ ਕਾਫੀ ਸਾਰੇ ਸ਼ੇਡ ਆਉਂਦੇ ਨੇ। ਲਓ ਜੀ, ਲਾਸਟ ਸੂਟ ਆਪਣਾ ਦੇਖੋ, ਇਹ ਵੀ ਆ ਗਿਆ ਲਵੈਂਡਰ ਸ਼ੇਡ ਦੇ ਵਿੱਚ। ਠੀਕ ਹੈ ਜੀ। ਲਓ ਜੀ, ਕੁਆਲਿਟੀ ਇੱਕ ਨੰਬਰ ਪਸ਼ਮੀਨਾ ਦੇ ਸੂਟਾਂ ਦੀ। ਲਓ ਜੀ, ਸਾਰਾ ਤੁਸੀਂ ਟੈਗ ਚੈੱਕ ਸਕਦੇ, ਹਰ ਇੱਕ ਸੂਟ ਦੀ ਕੰਨੀ ਤੇ ਆਪਣੇ ਜਿਹੜਾ ਇਸ ਤਰ੍ਹਾਂ ਦਾ ਟੈਗ ਲੱਗਿਆ ਹੋਊਗਾ। ਤੇ ਲਓ ਜੀ, 650 ਦੇ ਵਿੱਚ ਤੁਹਾਨੂੰ ਇਹ ਪਲੇਨ ਪਸ਼ਮੀਨਾ ਆਪਾਂ ਤੁਹਾਡੇ ਘਰ ਤੱਕ ਡਿਲੀਵਰ ਕਰਾਂਗੇ। ਬਾਕੀ ਵਰਕ ਤਾਂ ਹੋ ਕੇ ਜਾਂਦੀ ਨੇ, ਵਰਕ ਤੁਹਾਡੀ ਚੁਆਇਸ ਹੈ ਵੀ ਤੁਸੀਂ ਕਿੱਦਾਂ ਦਾ ਕਰਵਾਉਣਾ। ਤੇ ਲਓ ਜੀ, ਚੰਗੀ ਤਰ੍ਹਾਂ ਜਿਹੜੇ ਤੁਸੀਂ ਤੁਹਾਨੂੰ ਸਾਰੇ ਸੂਟਾਂ ਦਾ ਚਾਰਟ ਜਿਹੜਾ ਆਪਾਂ ਦਿਖਾ ਦਿੰਨੇ ਆ, ਹਨਾ। ਬਹੁਤ ਪਿਆਰੇ ਪਿਆਰੇ ਸੂਟ ਨੇ ਸਾਰੇ। ਇਹ ਤਾਂ ਥੋੜੇ ਜਿਹੇ ਕਲਰ ਨੇ, ਹਨਾ, ਇਹ ਵੀ ਆਰਡਰ ਤੇ ਬੁੱਕ ਨੇ ਜਿਹੜੇ ਕਿ ਆਪਾਂ ਵਰਕ ਤੇ ਲਗਾਉਣੇ ਆ, ਉਹ ਵਾਲਾ ਚਾਰਟ ਕੱਢਿਆ ਸੀ। ਬਾਕੀ ਇਹਦੇ ਵਿੱਚ ਤੁਹਾਨੂੰ ਮੰਨ ਕੇ ਚੱਲੋ 15 ਤੋਂ 20 ਕਲਰ ਆਪਣੇ ਕੋਲੇ ਹਰ ਵਕਤ ਅਵੇਲੇਬਲ ਹੁੰਦੇ ਨੇ। ਤੁਸੀਂ ਜਿਵੇਂ ਹੀ ਆਪਾਂ ਨੂੰ ਸਕਰੀਨਸ਼ਾਟ ਭੇਜੋਗੇ, ਇਹਨਾਂ ਦਾ ਚਾਰਟ ਆਪਾਂ ਨਾਲ ਦੀ ਨਾਲ ਤੁਹਾਨੂੰ ਭੇਜ ਦਾਂਗੇ। ਤੁਸੀਂ ਉੱਥੋਂ ਸਿਲੈਕਟ ਕਰਕੇ ਆਪਣਾ ਸੂਟ ਜਿਹੜਾ ਬੁੱਕ ਕਰ ਸਕਦੇ ਹੋ। ਠੀਕ ਹੈ ਜੀ। ਲਓ ਜੀ, ਛੋਟੀ ਜਿਹੀ ਵੀਡੀਓ ਬਣਾਈ ਹੈ ਕਿਉਂਕਿ ਪਸ਼ਮੀਨਾ ਦੇ ਸੂਟਾਂ ਦੀ ਬਹੁਤ ਜ਼ਿਆਦਾ ਮੰਗ ਹੁੰਦੀ ਹੈ ਤੇ ਪਿਕ ਦੇ ਰਾਹੀਂ ਤੁਸੀਂ ਕਹਿੰਦੇ ਹੋ ਕੱਪੜਾ ਖੋਲ ਕੇ ਦਿਖਾਓ, ਫੋਟੋਆਂ 'ਚ ਉਹੋ ਜਿਹਾ ਨਹੀਂ ਆਉਂਦਾ ਜੀ। ਇਸ ਲਈ ਆਪਾਂ ਇੱਕ ਵੀਡੀਓ ਬਣਾਉਂਦੇ ਹੁੰਦੇ ਤਾਂ ਜੋ ਤੁਹਾਨੂੰ ਆਪਾਂ ਕੁਆਲਿਟੀ ਚੈੱਕ ਕਰਾ ਦਈਏ, ਹਨਾ, ਕਲਰ ਚੈੱਕ ਕਰਵਾ ਦਈਏ, ਤਾਂ ਜੋ ਤੁਹਾਨੂੰ ਸੂਟ ਆ ਜਿਹੜੇ ਸਿਲੈਕਟ ਕਰਨੇ ਸੌਖੇ ਹੋ ਜਾਣ। ਤੇ ਚਲੋ ਜੀ, ਇਹ ਸੀ ਆਪਣੀ ਅੱਜ ਦੀ ਪਸ਼ਮੀਨਾ ਤੇ ਛੋਟੀ ਜਿਹੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਆਪਣੇ ਇਹ ਕਲਰ ਵਧੀਆ ਲੱਗੇ ਹੋਣਗੇ। ਲਈ ਜੋ ਤੁਹਾਡਾ ਕੋਈ ਵੀ ਸੂਟ ਪਸੰਦ ਆ, ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ, ਹਨਾ। ਤੇ ਉਹਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਆਪਣੀ ਜਿਹੜੀ ਪੇਮੈਂਟ ਆ, ਹਾਫ ਪੇਮੈਂਟ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਕੇ ਤੇ ਵਰਕ ਸਿਲੈਕਟ ਕਰਕੇ ਜਿਹੜਾ ਸੂਟ ਆਪਣਾ ਰੈਡੀ ਕਰਵਾ ਸਕਦੇ ਹੋ। ਤੇ ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਆ ਨੈਕਸਟ ਵੀਡੀਓ ਵਿੱਚ ਨਵਾਂ ਜਾਂ ਹੋਰ ਕੋਈ ਵਰਕ ਲੈ ਕੇ ਜਾਂ ਕੋਈ ਸਟੱਫ ਲੈ ਕੇ। ਉਮੀਦ ਕਰਦੇ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। Thank you. ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ ਦੇ ਵਿੱਚ। ਤੇ ਲਓ ਜੀ, ਕੁਛ ਕੁ ਪਾਰਸਲ ਜਿਹੜੇ ਆਪਾਂ ਰਾਤ ਪੈਕ ਕਰਤੇ ਸੀ, ਕੁਛ ਕੁ ਇਹ ਆਪਾਂ ਸਵੇਰੇ ਕਰਤੇ ਨੇ, ਕਿਉਂਕਿ ਕਾਫੀ ਕੰਮ ਹੋ ਜਾਂਦਾ ਹਨਾ ਇਹਨਾਂ ਨੂੰ ਪੈਕ ਕਰਨਾ ਤੇ ਫਿਰ ਸਾਰਿਆਂ ਦੇ ਐਡਰੈਸ ਲਗਾਉਣੇ ਹਨਾ, ਫਿਰ ਮੈਚ ਕਰਨੇ। ਤੇ ਬਾਕੀ ਫਿਰ ਇਹਨਾਂ ਨੂੰ ਹੁਣ ਆਪਾਂ ਚੇਪੀਆਂ ਦੇ ਨਾਲ ਜਿਹੜਾ ਫੋਲਡ ਵੀ ਕਰਾਂਗੇ, ਕਿਉਂਕਿ ਇੱਕ ਸੂਟ ਦੇ ਤਕਰੀਬਨ ਲਿਫਾਫੇ ਦੇ ਵਿੱਚ ਆਪਾਂ ਤਿੰਨ ਤਿੰਨ ਸੂਟ ਪਾਏ ਨੇ, ਕਿਉਂਕਿ ਜਿਹੜੇ ਸੂਟ ਇਕੱਠਾ ਪੈਕੇਜ ਹੁੰਦਾ ਹੈ ਨਾ, ਉਹਨਾਂ ਨੂੰ ਆਪਾਂ ਇੱਕ ਲਿਫਾਫੇ ਦੇ ਵਿੱਚ ਤਿੰਨ ਸੂਟ ਕਰ ਦਿੰਦੇ ਹਾਂ। ਤੇ ਉਹਨੂੰ ਹੈਵੀ ਹੋਣ ਕਰਕੇ ਆਪਾਂ ਜਿਹੜਾ ਚੰਗੀ ਤਰ੍ਹਾਂ ਫੋਲਡ, ਹਜੇ ਕੰਮ ਕਾਫੀ ਸਾਰਾ ਬਾਕੀ ਪਿਆ। ਤੇ ਚਲੋ ਜੀ, ਸਵੇਰੇ ਸਵੇਰੇ ਆਪਾਂ ਇਹ ਵਾਲਾ ਸੂਟ ਲਗਾਤਾ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਪਿਆਰਾ ਜਿਹਾ ਇੱਕ ਡਿਜ਼ਾਈਨ ਲੈ ਕੇ ਅੱਜ ਆਪਾਂ ਫੇਰ ਤੁਹਾਡੇ ਲਈ ਆਏ ਹਾਂ, ਕਿਉਂਕਿ ਆਪਾਂ ਇਹ ਜਿਹੜਾ ਤਿੱਲੇ ਦੇ ਨਾਲ ਬਹੁਤ ਹੀ ਪਿਆਰਾ ਜਿਹਾ ਇੱਕ ਸੂਟ ਪੌਂਚਾ ਵਰਕ ਕਰਨ ਲੱਗੇ ਹਾਂ। ਤੇ ਲਓ ਜੀ, ਪਿਓਰ ਕਰੇਪ ਦੀ ਸਲਵਾਰ ਹੈ ਤੇ ਜਿਹੜੀ ਸ਼ਿਮਰ ਦੀ ਬਾਟਮ ਹੈਗੀ ਹੈ ਸ਼ਰਟ, ਤੇ ਲਓ ਜੀ, ਵੀਡੀਓ ਤੇ ਐਂਡ ਤੱਕ ਜ਼ਰੂਰ ਬਣੇ ਰਹੋ, ਫੁੱਲ ਵਾਚ ਵੀਡੀਓ ਨੂੰ ਜ਼ਰੂਰ ਕਰ ਲਿਆ ਕਰੋ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਵਰਕ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਤੇ। ਤੇ ਅੱਗੇ ਭੈਣ ਭਰਾਵਾਂ ਵਿੱਚ ਵੀ ਜ਼ਰੂਰ ਸ਼ੇਅਰ ਕਰਿਆ ਕਰੋ ਲਿੰਕ ਆਪਣਾ, ਹਨਾ, ਤਾਂ ਜੋ ਉਹ ਵੀ ਆਪਣੇ ਨਾਲ ਜੁੜ ਕੇ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਵਰਕ ਦੇਖੋ ਆਪਣੇ ਸੂਟ ਜਿਹੜੇ ਕਰਵਾ ਸਕਣ। ਤੇ ਚਲੋ ਜੀ, ਹੈਂਡ ਬਹੁਤ ਹੀ ਪਿਆਰਾ ਜਿਹਾ ਆਪਾਂ ਇੱਕ ਨਾ ਤਿੱਲੇ ਵਰਕ ਦਾ ਅੱਜ ਡਿਜ਼ਾਈਨ ਦੇਣ ਲੱਗੇ ਹਾਂ ਪੌਂਚੇ ਤੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਰਾ ਵਧੀਆ ਲੱਗੂ, ਕਿਉਂਕਿ ਨਿਊ ਜਿਹੜਾ ਇਹ ਡਿਜ਼ਾਈਨ ਬਣ ਕੇ ਆਇਆ ਤੇ ਫਸਟ ਟਾਈਮ ਆਪਾਂ ਪੌਂਚੇ ਦੇ ਉੱਪਰ ਪਾ ਰਹੇ ਹਾਂ। ਤੇ ਸ਼ਰਟ ਨੂੰ ਆਪਾਂ ਜਿਹੜਾ ਡਿਜ਼ਾਈਨ ਕਰਾਂਗੇ ਲੈਸ ਦੇ ਨਾਲ ਤੇ ਇੱਕ ਡਿਫਰੈਂਟ ਜਿਹੀ ਲੁੱਕ ਦੇਵਾਂਗੇ ਸੂਟ ਨੂੰ, ਕਿਉਂਕਿ ਆਪਣੇ ਕੋਲੋਂ ਸਟਿਚਿੰਗ ਹੋ ਕੇ ਜਾਣੀ ਹੈ, ਹਨਾ। ਤੇ ਇਸ ਲਈ ਸਲਵਾਰ ਤੇ ਵਰਕ ਕਰਕੇ ਸ਼ਰਟ ਨੂੰ ਜਿਹੜਾ ਆਪਾਂ ਇੱਕ ਲੈਸ ਦੇ ਨਾਲ ਵਧੀਆ ਲੁੱਕ ਦੇਵਾਂਗੇ, ਗਲਾ ਗੁਲਾ ਤਿਆਰ ਕਰਕੇ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਵਰਕ ਆ ਸਟਾਰਟ ਕਰ ਦਈਏ, ਤਾਂ ਜੋ ਤੁਹਾਨੂੰ ਆਈਡੀਆ ਹੋ ਜਾਏ ਵੀ ਆਪਾਂ ਅੱਜ ਕਿਹੜਾ ਵਰਕ ਕਰਨ ਲੱਗੇ ਹਾਂ ਤੇ ਕਿੱਦਾਂ ਦਾ ਇਹ ਬਣ ਕੇ ਤਿਆਰ ਹੋਣਾ। ਤੇ ਗੱਲ ਕਰਦੇ ਹਾਂ ਤਿੱਲੇ ਦੀ। ਤੇ ਜਿਹੜੀ ਮੇਰੀਆਂ ਭੈਣਾਂ ਕਹਿੰਦੀਆਂ ਵੀ ਤਿੱਲਾ ਚੱਲਦਾ ਨਹੀਂ, ਧਾਗਾ ਟੁੱਟਦਾ, ਹੈ ਨਾ, ਦੇਖੋ ਆਪਣਾ ਆਮ ਥ੍ਰੈਡ ਦੇ ਵਾਂਗ ਜਿਹੜਾ ਇਹ ਤਿੱਲਾ ਚੱਲ ਰਿਹਾ। ਤੇ ਅੱਜ ਆਪਣੇ ਕੋਲੇ ਸ਼ਾਇਦ ਸੋਮਵਾਰ ਆ, ਇਹਦੇ ਪਾਰਸਲ ਜਿਹੜੇ ਆਪਣੇ ਲੱਗੇ ਹੋਏ ਆ ਪਹੁੰਚ ਜਾਣ ਸਾਰੀਆਂ ਮੇਰੀਆਂ ਭੈਣਾਂ ਕੋਲੇ। ਤੇ ਆਪਾਂ ਕੁਛ ਕੁ ਪਾਰਸਲ ਜਿਹੜੇ ਆਪਣੇ ਕੋਲੇ ਵੀ ਆਉਣਗੇ, ਹਨਾ, ਤੇ ਉਹ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਵੀ ਇਹ ਤਿੱਲੇ ਦੀ ਕੁਆਲਿਟੀ ਕਿੰਨੀ ਕੁ ਵਧੀਆ। ਬਾਕੀ ਆਪਾਂ ਜਿਹੜੇ ਸੂਟ ਵਰਕ ਹੁੰਦੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਵੀਡੀਓ ਦੇਖੋ, ਬਹੁਤ ਜ਼ਿਆਦਾ ਸੋਹਣਾ ਤਿੱਲਾ ਹੈ ਨਾ, ਤੇ ਬਹੁਤ ਸਫਾਈ ਵਾਲਾ ਕੰਮ ਹੁੰਦਾ। ਤੇ ਲਓ ਜੀ, ਤੁਸੀਂ ਵੀ ਜਿਹੜਾ ਇਹ ਆਰਡਰ ਕਰ ਸਕਦੇ ਹੋ, ਹਨਾ। ਤੇ ਚਲੋ ਜੀ, ਇੱਕ ਤਿੱਲੇ ਦੇ ਨਾਲ ਆਪਣੇ ਦੇਖੋ ਇੱਕ ਰੋਲ ਦੇ ਨਾਲ ਮੰਨ ਕੇ ਚੱਲੋ 2 ਤੋਂ 2.5 ਸੂਟ ਆਰਾਮ ਦੇ ਨਾਲ ਜਿਹੜੇ ਵਰਕ ਹੋ ਜਾਂਦੇ ਨੇ, ਹੈਵੀ ਤੋਂ ਹੈਵੀ, ਹਨਾ। ਜਿਵੇਂ ਕਿ ਇਹ ਪੌਂਚਾ ਦੇਖੋ, ਸਾਰਾ ਇਹ ਟੋਟਲੀ ਸਾਰਾ ਇਹ ਦੇਖੋ ਜਿੰਨਾ ਵੀ ਧੁਰ ਤੱਕ ਬਣਨਾ ਸਾਰਾ ਆਪਾਂ ਇਹ ਆਰੀ ਵਾਲੇ ਦੇ ਨਾਲ ਹੀ ਕਰਨਾ ਗਾ, ਤਿੱਲੇ ਦੇ ਨਾਲ। ਤੇ ਉੱਪਰ ਥੋੜ੍ਹੇ ਜਿਹੇ ਫਲਾਵਰ ਪੈਣਗੇ ਥ੍ਰੈਡ ਦੇ, ਬਾਕੀ ਸਾਰਾ ਇਹ ਤਿੱਲੇ ਦੇ ਨਾਲ ਬਣਨਾ ਇਸ ਤਰ੍ਹਾਂ ਹੀ। ਤੇ ਲਓ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਤੁਹਾਨੂੰ ਆਪਾਂ ਮੋਰ ਦੇ ਪੰਖਾਂ ਵਾਲਾ ਡਿਜ਼ਾਈਨ ਆਪਾਂ ਜਿਹਨੂੰ ਕਹਿ ਦਿੰਦੇ ਆ, ਉਹ ਵਾਲਾ ਡਿਜ਼ਾਈਨ ਅੱਜ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ। ਤੇ ਬਾਕੀ ਥੋੜ੍ਹਾ ਜਿਹਾ ਡਿਜ਼ਾਈਨ ਹੋਰ ਪੈ ਜਾਂਦਾ, ਫਿਰ ਤੁਹਾਨੂੰ ਪ੍ਰੋਪਰ ਪਤਾ ਲੱਗ ਜੂ ਵੀ ਕਿਹੜਾ ਆਪਾਂ ਵਰਕ ਦਾ ਕਿਸ ਤਰ੍ਹਾਂ ਬਣੂਗਾ। ਤੇ ਲਓ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ।